ਮਿੱਤਰੋ ਪਿਆਰਿਓ, ਕੀ ਹਾਲ, ਠੀਕ ਠਾਕ ਹੋ? ਨਵੇਂ ਪੇਜ਼ ਤੋਂ ਦੇਖ ਰਹੇ ਹੋਵੋਗੇ ਇਸ ਵੀਡੀਓ ਨੂੰ। ਆਪ ਸਭ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ। ਪੇਜ ਸੁੱਖ ਨਾਲ ਉੱਡ ਗਿਆ ਜੀ। ਮੈਨੂੰ ਸ਼ੱਕ ਜਿਹਾ ਸੀਗਾ, ਦੋ ਚਾਰ ਬੰਦਿਆਂ ਦੇ ਮੈਸੇਜ ਆਏ ਹੋਏ ਸੀ, ਕਮੈਂਟ ਵੀ ਤੁਸੀਂ ਸ਼ਾਇਦ ਦੇਖੇ ਹੋਣਗੇ, ਕਿਉਂਕਿ ਸੱਚ ਮੈਂ ਬਹੁਤਾ ਬੋਲ ਦਿੰਦਾ ਤੇ ਫਿਰ ਸੱਚ ਚੁੱਭਦਾ ਬਹੁਤ ਬੁਰੀ ਤਰ੍ਹਾਂ ਕਈਆਂ ਲੋਕਾਂ ਨੂੰ। ਇੱਕ ਤੇ ਉਹ ਸਾਈਆਂ ਸੂਈਆਂ ਦੀਆਂ ਮੈਂ ਗੱਲ ਕੀਤੀ, ਸੁਰਿੰਦਰ ਸਾਈਂ, ਉਹ ਬੰਦੇ ਬੜੇ ਪੇਸ਼ ਪਏ ਸੀਗੇ, ਉਹਨਾਂ ਦੇ ਚਮਚੇ ਚੁਮਚੇ ਸੁਰਿੰਦਰ ਸਾਈਂ ਦੇ। ਇੱਕ ਗੁਰਦਾਸ ਭਾਜੀ ਦਾ ਤਾਂ ਮੈਂ ਦੁਸ਼ਮਣ ਕਦੇ ਹੋ ਹੀ ਨਹੀਂ ਸਕਦਾ ਨਾ, ਮੇਰਾ ਤੇ ਮਤਲਬ ਕਲਾਕਾਰਾਂ ਵਾਲਾ ਪਿਆਰ ਵੀ ਆ। ਤੇ ਪਰ ਗੱਲ ਜਿਹੜੀ ਸੱਚੀਆਂ ਮੈਂ ਕੀਤੀਆਂ ਸਨ ਕੁਛ ਕਿ ਤੁਸੀਂ ਇੱਥੇ ਗਲਤ ਕਿਹਾ ਜਾਂ ਉਹ ਗਲਤ ਕਿਹਾ। ਮੈਂ ਥੋੜ੍ਹਾ ਕੀਤਾ ਸੀਗਾ ਕਿ ਜਿਹੜੀ ਵੀਡੀਓ 'ਚ ਮੈਂ ਕਿਹਾ ਸੀਗਾ ਕਿ ਸਾਈਂ ਪ੍ਰੋਡਕਸ਼ਨ ਗੁਰਦਾਸ ਮਾਨ ਸਾਹਿਬ ਦੀ ਆਪਣੀ ਕੰਪਨੀ ਆ, ਸੋ ਪ੍ਰਮੋਟਰਾਂ ਦੇ ਨਾਮ ਲੈ ਕੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਨਾ ਕਰੋ। ਇਹ ਗੱਲਾਂ ਗੁੱਲਾਂ ਖੈਰ ਕੀਤੀਆਂ ਸਨ ਤੇ ਉਹਨਾਂ ਦੇ ਮੈਨੂੰ ਆਏ ਸੀਗੀਆਂ ਧਮਕੀਆਂ ਜਿਹੀਆਂ, ਤੇਰਾ ਪੇਜ ਬੰਦ ਕਰਾ ਦਾਂਗੇ, ਉਹ ਕਰਾ ਦਾਂਗੇ। ਕੋਈ ਗੱਲ ਨਹੀਂ। ਪੇਜ ਐਕਚੁਅਲੀ ਮੈਂ ਅੱਜ ਸਾਰਾ ਦਿਨ ਮੈਂ ਲੱਭਦਾ ਰਿਹਾ, ਲੱਭਿਆ ਨਹੀਂ ਮੈਨੂੰ। ਮੈਂ ਈਮੇਲ ਪਾਈ, ਆਪਣਾ ਪਾਸਵਰਡ ਪਾਇਆ, ਨੰਬਰ ਨੂੰਬਰ ਪਾਇਆ, ਮੇਰੇ ਹੋਰ ਇੱਕ ਸੀਗੇ ਇਹਦੇ 'ਤੇ ਬੈਕਅਪ ਵਾਸਤੇ ਈਮੇਲ, ਉਹ ਵੀ ਪਾਈ, ਕੁਛ ਵੀ ਨਜ਼ਰ ਨਹੀਂ। ਉਹਨਾਂ ਨੇ ਮੇਰੀ ਈਮੇਲ ਵੀ ਸ਼ਾਇਦ ਰਿਮੂਵ ਕਰਤੀ, ਮੇਰਾ ਨੰਬਰ ਵੀ ਰਿਮੂਵ ਕਰਤਾ, ਸਾਰਾ ਹੀ ਕੁਛ ਉਹਨਾਂ ਨੇ ਪੇਜ ਬੰਦ ਕਰ ਦਿੱਤਾ। ਤੁਹਾਨੂੰ ਵੀ ਉਹ ਨਜ਼ਰ ਨਹੀਂ ਆਏਗਾ ਸ਼ਾਇਦ। ਮੈਂ ਰਿਪੋਰਟਾਂ ਕਰਤੀਆਂ ਨੇ ਪੰਜਾਬ ਪੁਲਿਸ ਨੂੰ ਵੀ, ਚੰਡੀਗੜ੍ਹ ਵੀ, ਔਰ ਦੂਸਰਾ ਇੱਥੇ ਕੈਨੇਡਾ ਵਿੱਚ ਵੀ ਮੈਂ ਰਿਪੋਰਟ ਕਰਤੀ, ਸਕਰੀਨਸ਼ਾਟ ਵੀ ਭੇਜੇ ਹੋਏ ਨੇ, ਸਾਈਬਰ ਕ੍ਰਾਈਮ ਵਾਲਿਆਂ ਨੂੰ ਵੀ ਮੈਂ ਦੇ ਦਿੱਤੀਆਂ ਰਿਪੋਰਟਾਂ ਤੇ ਫੇਸਬੁੱਕ ਨੂੰ ਵੀ ਭੇਜੀਆਂ ਰਿਪੋਰਟਾਂ। Let's see ਕੀ ਬਣਦਾ। ਪਰ ਮੈਂ ਰੋਂਦਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਕਰਕੇ, ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਆ। 2 ਕੁ ਸਾਲ ਪਹਿਲਾਂ ਵੀ ਇੱਕ ਪੇਜ ਹੋਇਆ ਸੀਗਾ ਮੇਰਾ ਇੱਦਾਂ ਹੈਕ। ਰੋਣਾ ਰੂਣਾ ਕਾਹਤੋਂ ਆ? ਮੈਨੂੰ ਇਹ ਆ ਕਿ ਤੁਸੀਂ ਮੇਰੇ ਜਿਹੜੇ ਭੈਣ ਭਰਾ ਹੋ, ਯਾਰ ਦੋਸਤੋ, ਮੈਨੂੰ ਪਤਾ ਕਿ ਤੁਸੀਂ 2-4 ਦਿਨਾਂ ਵਿੱਚ ਹੀ ਰੌਣਕਾਂ ਲਾ ਦੇਣੀਆਂ ਇਸ ਪੇਜ 'ਤੇ ਵੀ। ਇਹ ਪੇਜ ਨੂੰ ਬਹੁਤ ਪਹਿਲਾਂ ਇੱਕ ਮੇਰੇ ਕੋਲ ਵੈਸੇ ਹੀ ਪਿਆ ਸੀਗਾ, ਮੈਂ ਯੂਜ਼ ਨਹੀਂ ਕਰਦਾ ਸੀਗਾ ਇਹਨੂੰ, ਮੈਂ ਕਿਹਾ ਦੇਖਦੇ ਖੋਲ੍ਹ ਕੇ, ਤੇ ਚੱਲ ਪਿਆ। ਤੇ ਇਹਦਾ ਫਿਰ ਨਾਮ ਨੂੰ ਮੈਂ ਚੇਂਜ ਕਰਤਾ। ਪਹਿਲੇ ਦਾ ਨਾਮ ਸੀ ਤੁਹਾਨੂੰ ਪਤਾ PSK media group Canada, ਇਹਨੂੰ ਤੁਹਾਡੇ ਹੋਰ ਦਿਲਾਂ ਦੇ ਨੇੜੇ ਲੈ ਆਂਦਾ, ਇਹਦਾ ਕਰ ਦਿੱਤਾ ਆਪਾਂ PSK media group Punjab, ਕਿਉਂਕਿ ਆਪਾਂ ਪੰਜਾਬ ਦੀ ਗੱਲ ਜ਼ਿਆਦਾ ਕਰਦੇ ਹਾਂ ਤੇ ਇਸ ਕਰਕੇ ਇਹਦਾ ਨਾਂ ਹੀ ਪੰਜਾਬ ਰੱਖ ਦਿੱਤਾ। ਸੋ ਤੁਹਾਨੂੰ ਮੇਰੀ ਹੰਬਲ ਰਿਕਵੈਸਟ ਆ, ਤੁਸੀਂ ਸਾਰੇ ਜਾਣਦੇ ਹੋ ਮੈਂ ਬਹੁਤਾ ਕਹਿੰਦਾ ਨਹੀਂ ਹੁੰਦਾ ਐਕਚੁਅਲੀ, ਤੇ ਜੇ ਮੈਂ ਅੱਜ ਤੁਹਾਨੂੰ ਕਹਿ ਰਿਹਾ ਤੇ ਇਹਦਾ ਮਤਲਬ ਹੈ ਕਿ ਸੱਚੀ ਮੈਨੂੰ ਹੈਲਪ ਦੀ ਤੁਹਾਡੀ ਲੋੜ ਆ। ਤੇ ਮੈਨੂੰ ਉਮੀਦ ਹੀ ਨਹੀਂ ਬਲਕਿ ਯਕੀਨ ਆ ਕਿ ਤੁਸੀਂ ਮੇਰਾ ਬਹੁਤ ਸਾਥ ਦਿਓਗੇ। ਇਸ ਪੇਜ ਨੂੰ ਤੁਸੀਂ ਖੁਦ ਤੇ ਕਰਨਾ ਹੀ ਕਰਨਾ ਫੋਲੋ ਜਾਂ ਸਬਸਕ੍ਰਾਈਬ ਕਰਨਾ ਹੋਵੇ, ਯਾਰਾਂ ਦੋਸਤਾਂ ਨੂੰ, ਭੈਣਾਂ ਭਾਈਆਂ ਨੂੰ, ਰਿਸ਼ਤੇਦਾਰੀ ਵਿੱਚ ਜਿੱਥੇ ਜਿੱਥੇ ਵੀ ਤੁਹਾਡੇ ਕੋਈ ਗਰੁੱਪ ਬਣੇ ਨੇ ਫੇਸਬੁੱਕ ਦੇ, WhatsApp 'ਤੇ ਤੁਸੀਂ ਜੇ ਗਰੁੱਪ ਬਣਾਏ ਹੋਏ ਨੇ ਜਾਂ ਫਿਰ ਬਰੋਡਕਾਸਟਿੰਗ ਬਣੇ ਹੁੰਦੇ ਨੇ, ਤੁਸੀਂ ਇਹਦਾ ਲਿੰਕ ਭੇਜ ਕੇ ਨਾਲ ਲਿਖਣਾ ਜ਼ਰੂਰ ਹੈ ਕਿ ਆਪਣੇ ਭਰਾ ਦਾ ਪੇਜ ਹੈਕ ਹੋ ਗਿਆ ਤੇ ਇਸ ਪੇਜ, ਨਵੇਂ ਪੇਜ ਨੂੰ ਫੋਲੋ ਕਰੋ। ਇਹ ਮੇਰੀ ਤੁਹਾਨੂੰ ਹੰਬਲ ਰਿਕਵੈਸਟ ਆ, ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਸੱਚ ਬੋਲਣ ਵਾਲੇ ਬੰਦੇ ਕੋਲੋਂ ਫਿਰ ਰਹਿ ਨਹੀਂ ਹੁੰਦਾ। ਜੇ ਤੁਸੀਂ ਵਾਕਿਆ ਹੀ ਚਾਹੁੰਦੇ ਹੋ ਕਿ ਉੱਦਾਂ ਹੀ ਸੱਚ ਬੋਲਦੇ ਰਹੀਏ, ਸਾਰਾ ਕੁਝ ਸਿਲਸਿਲਾ ਚੱਲਦਾ ਰਹੇ, ਜੇ ਤੁਹਾਨੂੰ ਇੱਦਾਂ ਵਾਕਿਆ ਮਹਿਸੂਸ ਹੁੰਦਾ ਵੀ ਯਾਰ ਇਸ ਲਾਈਨ ਦੇ ਵਿੱਚੋਂ, ਮਿਊਜ਼ੀਕਲ ਲਾਈਨ ਦੇ ਵਿੱਚੋਂ ਚਲੋ ਕੋਈ ਬੰਦਾ ਹੈਗਾ ਜਿਹੜਾ ਸੱਚ ਬੋਲਦਾ, ਤੇ ਫਿਰ ਤੁਸੀਂ ਇਸ ਪੇਜ਼ ਨੂੰ ਬਹੁਤ ਜਲਦੀ ਤੋਂ ਜਲਦੀ ਤੁਸੀਂ ਕਰਾਓ, ਇਹਨੂੰ ਫੋਲੋ ਕਰਾਓ। ਤੇ ਕਿਉਂਕਿ ਮੈਂ ਪੈਸੇ ਪੂਸੇ ਦੇ ਕੇ ਨਹੀਂ ਕਰਾਉਂਦਾ ਹੁੰਦਾ ਕਦੇ ਵੀ, ਮੈਨੂੰ ਨਹੀਂ ਉਹ ਕਰਾਉਣਾ ਆਉਂਦਾ, ਨਾ ਮੈਂ ਉਹ 'ਚ ਬਲੀਵ ਕਰਦਾ। ਸਾਰਾ ਕੁਝ ਜੈਨੂਅਨ ਜਿਹਾ ਹੋਣਾ ਚਾਹੀਦਾ। ਤੇ ਤੁਸੀਂ ਰੌਣਕਾਂ ਲਾ ਦਿਓ। ਤੁਹਾਨੂੰ ਹੰਬਲ ਰਿਕੁਐਸਟ ਆ ਮੇਰੀ, ਮੈਂ ਕਦੇ ਤੁਹਾਨੂੰ ਬੇਨਤੀ ਨਹੀਂ ਕਰਦਾ ਹੁੰਦਾ ਇੱਦਾਂ ਵੀ ਤੰਗ ਜਿਹਾ ਨਹੀਂ ਮੈਂ ਕਰਦਾ ਹੁੰਦਾ। ਲਿੰਕ ਜ਼ਰੂਰ ਭੇਜ ਦਿੰਦਾ ਜੇ ਕੋਈ ਵੀਡੀਓ ਪਾਵਾਂ, ਪਰ ਮੈਂ ਬਹੁਤਾ ਨਹੀਂ ਕਹਿੰਦਾ ਹੁੰਦਾ ਆਹ ਕਰੋ, ਉਹ ਕਰੋ, ਆਹ ਕਰੋ। ਅੱਜ ਜੇ ਮੈਂ ਤੁਹਾਨੂੰ ਕਹਿ ਰਿਹਾ, ਇਹਦਾ ਮਤਲਬ ਸੱਚੀ ਮੈਨੂੰ ਤੁਹਾਡੀ ਲੋੜ ਆ। ਸੋ ਪਲੀਜ਼ ਇਸ ਨਵੇਂ ਪੇਜ ਦਾ ਲਿੰਕ ਪਾਇਆ ਹੋਇਆ ਨਾਲ, ਤੁਸੀਂ ਇਸ ਲਿੰਕ ਤੇ ਕਲਿੱਕ ਕਰੋ, ਲਿੰਕ ਨੂੰ ਕਾਪੀ ਕਰੋ ਤੇ ਆਪਣੇ ਸਾਰੇ ਸਰਕਲ ਨੂੰ ਪੇਸਟ ਕਰ ਦਿਓ। This is my humble request to all of you, my brothers, sisters, ਮੇਰੇ ਦੋਸਤ, ਰਿਸ਼ਤੇਦਾਰ ਵੀ ਥੋੜ੍ਹੇ ਜਿਹੇ ਹੈਗੇ ਆ, ਉਹ ਵੀ ਕਰ ਦੇਣ ਜੇ ਹੈਲਪ ਕਰ ਸਕਦੇ ਆ ਤਾਂ। ਤੁਸੀਂ ਆਪਣੇ WhatsApp ਤੇ ਲਿੰਕ ਲੈ ਕੇ ਸਾਰੇ ਯਾਰਾਂ ਦੋਸਤਾਂ ਜ਼ਰੂਰ ਭੇਜੋ। ਸਤਿ ਸ਼੍ਰੀ ਅਕਾਲ। ਤੇ ਪੇਜ ਉਹ ਜੇ ਤੁਹਾਨੂੰ ਕਿਸੇ ਨੂੰ ਪਤਾ ਲੱਗੇ ਵੀ ਕਿੱਦਾਂ ਪਤਾ ਹੈ ਵੀ ਕਿੱਦਾਂ ਤੁਹਾਨੂੰ ਰਿਕਵਰ ਕਰ ਸਕਦੇ, ਤਾਂ ਮੈਨੂੰ ਜ਼ਰੂਰ ਦੱਸਿਓ, ਹੈਲਪ ਕਰਿਓ ਮੇਰੀ ਜੇ ਉਹ ਰਿਕਵਰ ਹੋ ਜੇ, ਕਿਉਂਕਿ ਉੱਤੇ ਬਹੁਤ ਵਿਊਵਰ ਹੋਏ ਸੀਗੇ, ਸਾਰਾ ਕੁਝ ਚੱਲਦਾ ਸੀਗਾ। ਤੇ let's see ਕੀ ਬਣਦਾ, ਪਰ ਤੁਹਾਡੇ ਸਾਥ ਦੀ ਲੋੜ ਆ, ਪਲੀਜ਼ ਸਾਥ ਦਿਓ। ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਆਬਾਦ ਰਹੋ, ਮਾਲਕ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।